ਲਓ ਵੀ ਇਹ ਧਾਰ ਤੇ ਮਿਲਦੀ ਆ, ਮੁੱਠ ਕਪਾੜਾ ਪਾਓ ਅੱਗੇ, ਠੀਕ ਆ ਜੀ। ਚਾਟ ਤੇ ਲੱਗੀ ਕਰਮਾਂ ਵਾਲੀ, ਲੰਬਾਈ ਵੇਲ ਸਪੈਸ਼ਲ, 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਠੰਡਾ ਵਿਰਲਾ ਤੁਹਾਡੇ ਸਾਹਮਣੇ ਆ ਦੇਖੋ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਹੁਣਾਂ ਦੇ ਫਾਰਮ ਤੇ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਵੀਰ ਸਤਨਾਮ ਸਿੰਘ ਹੁਣਾਂ ਦਾ ਪਸ਼ੂ ਵਪਾਰ ਦਾ ਕਿੱਤਾ। ਅੱਜ ਇਸ ਵੀਡੀਓ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫਿਰ ਤੋਂ ਤੁਹਾਨੂੰ ਮਾਲ ਦਿਖਾ ਰਹੇ ਆਪਾਂ। ਤਕਰੀਬਨ ਕੋਈ 11, 10 11 ਕੁ ਨਗ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚ 5 ਵਹਿੜਾਂ ਹੋਣਗੀਆਂ। ਤੇ ਜੇਕਰ ਇੱਧਰ ਮੱਝਾਂ ਦੀ ਗੱਲ ਕਰ ਲਈਏ, 5 ਮੱਝਾਂ ਤੇ ਇੱਕ ਕੱਟੀ ਦਿਖਾ ਦੇਂਗੇ ਤੁਹਾਨੂੰ। ਦੋ ਪਾਰਟ ਦੇ ਵਿੱਚ, ਦੋ ਭਾਗਾਂ ਦੇ ਵਿੱਚ ਵੀਡੀਓ ਹੋਊਗੀ। ਪਹਿਲਾਂ ਜਿਹੜੀ ਆਪਾਂ ਗੱਲਬਾਤ ਮੱਝਾਂ ਦੀ ਕਰ ਲਵਾਂਗੇ, ਉਸ ਤੋਂ ਬਾਅਦ ਇੱਕ ਪਾਰਟ ਫਿਰ ਤੁਹਾਨੂੰ ਜਲਦੀ ਅਪਲੋਡ ਕਰ ਦਿਆਂਗੇ, ਉਹਦੇ ਵਿੱਚ 5 ਵਹਿੜਾਂ ਦਿਖਾਈਆਂ ਹੋਣਗੀਆਂ, ਠੀਕ ਆ ਜੀ। ਮੱਝਾਂ ਤਾਜ਼ੀਆਂ ਸੂਈਆਂ ਵੀ ਦਿਖਾਵਾਂਗੇ, ਤੋਕੜ ਗੱਭਣ, ਉੱਚੇ ਬੱਚੇ ਦੇ ਵਿੱਚ ਬਗੈਰ ਬੱਚਿਓਂ ਮੱਝਾਂ ਨੇ। ਇੱਕ ਕੱਟੀ ਦਿਖਾ ਦਿਆਂਗੇ, ਮੇਰੇ ਭਰਾ ਕਾਫੀ ਸ਼ੌਂਕ ਰੱਖਦੇ ਆ। ਵੈਸੇ ਚਲੋ ਵੀਰ ਸਤਨਾਮ ਹਰੇਕ ਪੂਰ ਦੇ ਵਿੱਚ ਦੋ ਤਿੰਨ ਕੱਟੀਆਂ ਵੀ ਨਾਲ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਚਲੋ ਹਰੇਕ ਭਰਾ ਨੂੰ ਹੁੰਦਾ ਵੀ ਚਲੋ ਬੱਚਾ ਕਿਤੇ ਮਿਲ ਜਾਵੇ ਤੇ ਸਾਂਭ ਲਈਏ। ਤੇ ਅੱਜ ਤਰੀਕ 17 ਅਗਸਤ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਪੂਰੀ ਗੱਲਬਾਤ ਕਰਾਂਗੇ। ਪਹਿਲਾਂ ਆਪਾਂ ਗੱਲਬਾਤ ਕਰਾਂਗੇ ਮੱਝਾਂ ਦੀ ਡਿਟੇਲ ਲਵਾਂਗੇ, ਮਿਲਾਉਣੇ ਆ ਤੁਹਾਨੂੰ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ?
ਵਧੀਆ, ਕਿਰਪਾ ਮਾਲਕ।
ਹੋਰ ਜੀ ਜਨਾਬ, ਵਧੀਆ ਜੀ, ਠੀਕ ਠਾਕ? ਹੋਰ ਛੋਟੇ ਵੀਰ ਠੀਕ ਠਾਕ? ਲੈ ਵੀ ਵੀਰ ਸਤਨਾਮ, ਵੈਸੇ ਅੱਜ ਆਪਣੇ ਕੋਲ ਮਾਲ ਟੋਟਲ 11 ਕੁ ਨਗ ਆ। ਮੱਝਾਂ ਜਿਹੜੀਆਂ ਤਾਜ਼ੀਆਂ ਸੂਈਆਂ, ਮੈਨੂੰ ਲੱਗਦਾ ਇੱਕ ਝੋਟੀ ਆਪਣੇ ਕੋਲ ਫਰੂਨ ਪਹਿਲਾ ਸੂਆ ਹੀ ਆ, ਇੱਕ ਅੱਜ ਸੂ ਕੇ ਹਟੀ ਆ, ਜੇਰ ਜੂਰ ਪਾ ਦਿੱਤੀ ਆ, ਇੱਕ ਤਿਆਰ ਆ ਕੱਟੀ ਆ,
ਹਾਂਜੀ ਹਾਂਜੀ। ਤਿਆਰ। ਹਾਂਜੀ ਹਾਂਜੀ, ਤੇ ਇੱਕ ਝੋਟੀ ਤਿਆਰ ਹੈ ਜੀ। ਇੱਕ ਮਾਈ ਦੋ ਪਿੰਡ ਗੱਭਣ ਹੈ ਜੀ। ਹਾਂ, ਮੈਂ 2 ਮਹੀਨੇ ਸੂਈ ਬਿਨਾਂ ਬੱਚੇ ਤੋਂ, ਉਹ ਮੈਂ ਇਹਨੂੰ ਸੂਈ ਨੂੰ ਹੋ ਗਏ ਕੋਈ 12-15 ਦਿਨ ਹੋ ਗਏ, ਉਹ ਵੀ ਬਿਨਾਂ ਬੱਚੇ ਤੋਂ ਹੈ।
ਦੋ ਬਗੈਰ ਬੱਚਿਓਂ ਆ, ਇੱਕ ਤੋਕੜ ਗੱਭਣ ਦਿਖਾ ਦਾਂਗੇ, ਇੱਕ ਕੱਟੀ ਆ ਉਹ ਸਾਲ ਸਵਾ ਸਾਲ ਦੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਸਾਲ ਕੁ ਦੀ ਹੈ ਜੀ।
ਲਓ ਵੀ ਇਹ ਦੋਸਤੋ ਨਗ ਨੇ ਮੇਰੇ ਭਰਾ, ਪੂਰੀ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ। ਬਿਲਕੁਲ ਸਟਾਰਟਿੰਗ ਤੋਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਆਨਲਾਈਨ ਸੌਦਾ ਕਰਨਾ ਤੁਹਾਡਾ ਤੇ ਵੀਰ ਸਤਨਾਮ ਦਾ ਇੱਕ ਦੂਜੇ ਉੱਤੇ ਆਪਸੀ ਨਿਰਭਰ ਆ, ਆਪ ਦੇ ਉੱਪਰ ਰਿਸਪੌਂਸਿਬਿਲਟੀ ਆ ਤੁਹਾਡੀ, ਇਹਨਾਂ ਦੇ ਉੱਤੇ ਜ਼ਿੰਮੇਵਾਰੀ ਆ। ਆਨਲਾਈਨ ਵੀ ਤੁਸੀਂ ਸੌਦਾ ਕਰ ਸਕਦੇ ਜੇ। ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆਉਂਦਾ, ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ 2 ਟਾਈਮ ਚੋਲੋ, 3 ਟਾਈਮ ਚੋਲੋ, ਤਸੱਲੀ ਆਣ ਕੇ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਸ਼ੁਰੂਆਤ ਕਰਾਂਗੇ ਵੀਰ ਸਤਨਾਮ ਪਹਿਲੇ ਨੰਬਰ ਤੋਂ। ਇੱਧਰ ਆਪਾਂ ਮੱਝ ਦਿਖਾਵਾਂਗੇ ਇੱਕ।
ਹਾਂਜੀ
ਹਜੇ ਦੋਸਤੋ ਸਿਰਫ ਕੋਈ 2 2.5 3 ਕੁ ਘੰਟੇ ਪਹਿਲਾਂ ਸੂਈ ਆ, ਜੇਰ ਪ੍ਰੋਪਰ ਪਾਤੀ, ਅੱਧਾ ਕੁ ਘੰਟਾ ਹੋ ਗਿਆ ਜੇਰ ਪ੍ਰੋਪਰ ਪਾ ਦਿੱਤੀ ਆ। ਨਾਲ ਦੀ ਨਾਲ ਜਸ਼ਨ ਪੁੱਤ ਮਾੜਾ ਵਿਖਾ ਦੇ, ਆ ਜੇਰ ਪ੍ਰੋਪਰ ਦਿਖਾ ਦੇ, ਆ ਜੇਰ ਪ੍ਰੋਪਰ ਪਾਈ ਆ, ਠੀਕ ਆ ਮੇਰੇ ਭਰਾਵੋ।
ਹਾਂਜੀ ਹਾਂਜੀ।
ਬਾਕੀ ਗੱਲਬਾਤ ਆਪਾਂ ਕਰਦੇ ਹਾਂ ਵੀਰ ਸਤਨਾਮ, ਪੂਰਾ ਵੇਰਵਾ ਕਰ ਦਿਓ ਸਾਂਝਾ।
ਇਹ ਵੀਰ ਜੀ ਝੋਟੀ 6 ਦੰਦ ਆ ਜੀ, ਤੇ ਮਤਲਬ ਅੱਜ ਹੀ ਸੂਈ ਹੈ ਜੀ।
ਹਾਂਜੀ, ਠੀਕ ਹੈ ਜੀ,
ਤੇ ਕੋਈ ਆਪਾਂ ਮਤਲਬ ਜ਼ਿਆਦਾ ਨਹੀਂ, ਬੱਚਾ ਬੁੱਚਾ ਲਾ ਕੇ ਕੋਈ 1.5 ਕਿਲੋ ਦਾ ਵਾਰਾ ਕੱਢਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਚੁਆਈ ਜੀ ਸੋਹਣੀ ਨਿਕਲੀ ਆ। ਹਾਂਜੀ,
ਲਓ ਵੀ ਇਹ ਸੂਆ ਦੂਜਾ ਪਹਿਲਣ ਕੱਟੀ ਹੈ।
ਪਹਿਲਾ ਪਹਿਲਾ। ਹਾਂਜੀ ਹਾਂਜੀ,
ਲਓ ਵੀ ਪਹਿਲਾ ਸੂਆ ਇਹ ਸੂਈ ਹੈ, ਮਗਰ ਕੀ ਕਟਾ ਆ ਗਿਆ?
ਕਟਾ ਕਟਾ ਜੀ, ਸਿੰਗਲ ਹੱਡੀ ਦੀ ਕੱਟੀ ਵੇਲੋ ਕਿੱਡੀ ਵੱਡੀ, ਐ ਪਾਸੇ ਐ ਪਾਸੇ।
ਮਗਰ ਕਟਾ, ਸਿੰਗਲ ਹੱਡੀ ਆ। ਬਾਕੀ ਪਿੱਠ ਪੁੜੇ ਦੇ ਵਿੱਚੋਂ ਸੈਂਟਰ ਚੋਂ ਉੱਚੀ ਆ, ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ, ਠੀਕ ਆ ਜੀ। ਅਜੇ ਸੂਈ ਸੁਭਾਈ ਆ, ਥੋੜਾ ਜਿਹਾ ਬੱਚੇ ਨੂੰ ਵੀ ਔਖਾ ਹੋਊਗਾ ਜੇ ਚੰਗੀ ਤਰ੍ਹਾਂ ਖੜਨਾ ਖਲੋਣਾ।
ਹਾਂਜੀ,
ਆਹ ਵੇਖੋ ਕਟਾ ਚੰਗਾ ਪਲਿਆ ਪਲੀਤਾ, ਮਗਰ ਕਟਾ, ਗਿੱਲਾ ਨਾੜੂਆ ਬੱਚੇ ਦੇ ਨਾਲ।
ਕਟਾ ਬੜਾ ਪਾਇਆ ਤਾਂ
ਬਾਕੀ ਲੇਵੇ ਦੀ ਬਣਤਰ ਤੁਸੀਂ ਵੇਖ ਸਕਦੇ ਜੇ। ਹਜੇ ਥੋੜਾ ਕਿਤੇ ਨਾ ਕਿਤੇ ਪਸ਼ੂ ਸੋਇਆ ਸਵਾਇਆ, ਜੇਰ ਪਾਈ ਆ ਤੇ ਤੈ ਤੂੰ ਇੱਕ ਵਾਰੀ ਲਾਈ ਆ ਕੱਟੀ ਨੇ। ਬਾਹਰ ਕੱਢ ਕੇ ਤਸੱਲੀ ਨਾਲ ਦਿਖਾਉਣੇ ਆ ਮੇਰੇ ਭਰਾਵਾਂ ਨੂੰ। ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ। ਆਹ ਦੇਖੋ,
ਪੂਰੇ ਵੱਡੇ ਢਾਂਚੇ ਦੀ ਝੋਟੀ ਆ ਜੀ।
ਆ ਮੇਰਾ ਵੀਰ ਦੇਖੋ, ਛੋਟਾ ਸਿੰਗ ਆ, ਬਿਲਕੁਲ ਕੁੱਤੀ ਵਾਲਾ ਸਿੰਗ, ਛੋਟਾ ਸਿੰਗ, ਕੱਦ ਬਹੁਤ ਵੱਡਾ, ਲੇਵੇ ਦੀ ਬਣਤਰ ਤੁਸੀਂ ਚੈੱਕ ਕਰ ਸਕਦੇ ਜੇ। ਮੁੱਠੀ ਮੁੱਠੀ ਥਣ ਲੱਗਾ ਕਰਮਾਂ ਵਾਲੀ ਨੂੰ, ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ, ਚੰਗੀ ਸੋਹਣੀ ਵੰਡ ਵਿਰਲਾ। ਬਾਕੀ ਲੰਬਾਈ ਲੰਬੂਈ ਦੀ ਗੱਲ ਕਰ ਲਈਏ ਤੇ ਲੰਬਾਈ ਚੰਗੀ, ਲੰਬਾਈ ਵੇਲ ਵੂਲ ਵੀ ਸਪੈਸ਼ਲ ਆ, ਕੱਦ ਵੱਡਾ ਤੇ ਵੇਲ ਵੀ ਚੰਗੀ ਆ। ਲੈ ਵੀ ਵੀਰ ਸਤਨਾਮ, ਥੋੜਾ ਬਹੁਤਾ ਚਲੋ ਬੱਚੇ ਨੂੰ ਲਿਆ ਕੇ ਆਪਾਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ ਵਿੱਚ।
ਆ ਕੱਢਿਆ ਵੀਰ ਜੀ 1.5 ਕਿਲੋ ਦਾ ਵਾਰਾ ਕੱਢਿਆ ਜੀ।
ਠੀਕ ਆ ਵੀਰੇ, ਐਨ ਪੋਲੀ ਪੂਲੀ ਨਿਕਲੀ ਪੂਰੀ ਹਨਾ।
ਹਾਂ, ਚੁਆਈ ਜੀ ਵੀ ਸੋਹਣੀ, ਬੜੀ ਬੜੀ ਬਹੁਤ ਬੋਲੀ ਬਹੁਤ।
ਬਾਕੀ ਚਲੋ ਪਲੀ ਸਾਂਭੀ ਵੀ ਚੰਗਾ ਘਿਓ ਥਾਂ ਦਾ ਦਿੱਤਾ ਕਿਸੇ ਭਰਾ ਨੇ।
ਹਾਂ ਨਹੀਂ, ਸਾਂਭੀ ਬੜੀ ਆ ਜੀ, ਬੰਦਾ ਬੜਾ ਸ਼ੌਂਕੀ ਜੇ ਤੋਂ ਲਈ ਆ।
ਹਾਂ ਹਾਂ ਹਾਂ
ਬਾਕੀ ਬੱਚੇ ਬੱਚੇ ਦੇ ਸਹਿਮਤ ਵਧੀਆ, ਬੱਚਾ ਬੁੱਚਾ ਪੂਰਾ ਝੱਟਦੀ ਕਰਮ ਵਾਲੀ।
ਹਾਂ, ਆ ਵੇਖੋ,
ਭਾਈ ਲੇਵੇ ਖੁੱਲੇ ਦੀ ਆ ਕਰਮ ਵਾਲੀ, ਇਹ ਨਹੀਂ ਵੀ ਬੁੱਕ ਜੱਡਾ।
ਹਾਂ
ਵੇਖੋ ਕਿੰਨਾ ਲੇਵਾ ਮੈਂ ਦਾ ਖੁੱਲਾ।
ਹਾਂ, ਚੰਗਾ ਸੋਹਣਾ ਕੱਟੀ ਨੇ ਚੰਗਾ ਲੇਵਾ ਬਣਾਇਆ ਪਹਿਲਾ ਸੂਆ।
ਹਾਂਜੀ ਹਾਂਜੀ ਹਾਂਜੀ, ਥਣ ਵੀ ਬੜਾ ਭਾਈ, ਥਣ ਵੀ ਦੋਹਰਾ ਲੱਗਾ ਰੋਕ ਰੋਕ ਦਾ।
ਹਾਂ, ਚੰਗਾ ਥਣ।
ਹਾਂ ਜੀ, ਵੇਖੋ ਬਹੁਤ।
ਲੈ ਵੀ ਵੀਰ ਸਤਨਾਮ, ਇਹਦਾ ਮੁੱਲ ਡਿਮਾਂਡ ਕੀ ਕਰਦੇ ਪਏ ਅੱਜ ਆਪਾਂ?
10 ਦੀ ਝੋਟੀ ਦੇ ਦਾਂਗੇ ਜੀ।
1.10 ਦੀ
ਆ ਜਿਹੜਾ ਕੋਈ ਜਾ ਕੇ ਭੈਣ ਭਰਾ ਭਾਵੇਂ ਵੇਚ ਵੀ ਲਵੇ।
ਵਿੱਚੋਂ ਕੋਈ ਮਾਨਤਾਨ ਕਰਕੇ ਕੋਈ ਗੱਲ ਬਸ।
1.5 ਦੀ ਦੇ ਦਾਂਗੇ, 2000 ਹੋਰ ਛੱਡ ਦਾਂਗੇ, 3 ਦੀ ਦੇ ਦਾਂਗੇ।
1.5 ਦੀ, 3 ਦੀ। ਲਓ ਜੀ, 1,03,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ ਅੱਜ ਤੁਹਾਨੂੰ, ਆਪਾਂ ਤੁਹਾਨੂੰ ਦਿਖਾਈ ਦਿੱਤੀ ਹੈ, ਠੀਕ ਆ ਜੀ। ਬਾਕੀ ਚੰਗੀ ਝੋਟੀ ਆ, ਥਣਾ ਲੇਵੇ ਦੀ ਬੜੀ ਸਾਫ ਸੁਥਰੀ ਆ।
6 ਦੰਦ ਦੀਆਂ ਲੈ ਸਾਈਡਾਂ ਖੜੀਆਂ ਵੇਖ ਲਓ ਭਾਵੇਂ।
ਆ ਲਓ ਜੀ, ਕੰਨੀਆਂ ਖਲੋਤੀਆਂ ਨੇ, 6 ਦੰਦ ਆ, ਜਿਹੜੀ ਪਿਓਰ ਜਿਹੜੀ 6 ਦੰਦ ਆ ਛਿੱਗੀ, ਠੀਕ ਆ ਜੀ। ਆਹ ਦੇਖੋ, ਠੀਕ ਆ। ਲੈ ਵੀ ਵੀਰ ਸਤਨਾਮ, ਅੱਗੇ ਆਪਣੇ ਕੋਲ ਜਿਹੜੀ ਸੈਕਿੰਡ ਨੰਬਰ ਤੇ ਆ ਕੱਟੀ ਆ,
ਇਹ ਵੀ ਵੀਰ ਜੀ ਪਲੂਣ ਆ, 4 ਦੰਦ ਆ ਜੀ।
ਪਹਿਲਾ ਸੂਆ ਦੋਸਤੋ ਇਹ ਕੱਟੀ ਆ, ਚੌਕੀ 4 ਦੰਦ, ਲੈ ਜੂਗੀ ਦਿਨ ਅਜੇ ਨਾ।
ਹਾਂ, ਵੇਖੋ ਲੇਵਾ ਕਿੰਨਾ ਖੁੱਲਾ ਤੇ ਬਟਨ ਦਾ ਬਟਨ ਲੇਵਾ ਜੀ ਵੇਖੋ, ਤੇ ਠੰਡੀ ਬੜੀ ਕੱਟੀ ਵੀ।
ਹਾਂ ਹਾਂ, ਲੈ ਵੀ ਕਰੋ ਚੈੱਕ, ਹਫਤਾ ਹਫਤਾ ਲੈ ਜੂ ਅਜੇ ਹਨਾ।
ਹਾਂਜੀ, ਇਹਦੇ ਲੈਣਾ ਵੀਰ ਜੀ, ਮੂੰਹ ਖਾ ਦੇ ਪਿਓਰ 4 ਦੰਦ ਦੀ।
ਆ ਦੇ, ਆ ਠੀਕ।
4 4 4 2 4 ਛੋਟੇ ਖੜੇ ਆ।
ਲਓ ਵੀ ਚੌਕੀ ਆ, ਬਿਲਕੁਲ ਚੌਕੀ ਆ, ਚੌਕ ਦੇ ਬਰਾਬਰ ਹੀ ਆ। ਛੇ ਕੰਨੀਆਂ ਅਜੇ ਬਿਲਕੁਲ ਦੁੱਧ ਦੰਦ ਹੀ ਖੜੇ ਆ, ਠੀਕ ਆ। ਲਿਆਓ ਕੱਢ ਲਿਓ ਬਾਹਰ। ਹਫਤਾ ਕੁ ਹਜੇ ਕਿਸਾਨ ਵੀਰੋ ਇਹ ਸਮਾਂ ਨਰਮ ਆ। ਝੋਟੀ ਤੁਸੀਂ ਸਾਹਮਣੇ ਦੇਖ ਸਕਦੇ ਜੀ, ਚੰਗੀ ਕੱਟੀ ਆ। ਬਾਕੀ ਲੇਵਾ ਲੂਆ ਬਹੁਤ ਸੋਹਣਾ ਬਣਾਈ ਆਉਂਦੀ ਆ, 5-7 ਦਿਨਾਂ ਦੇ ਵਿੱਚ ਬਣ ਜੂਗੀ ਚੰਗਾ ਥੱਲਿਓਂ।
ਇਹ ਵੀ ਸਿੰਗਲ ਹੱਡੀ ਦੀ ਵੇਖ ਲਓ ਕਿੱਡੀ ਚੌੜੀ ਚਾੜੀ ਕੱਟੀ ਹੈ।
ਆ ਠੀਕ ਆ,
ਫੇਸ ਵਿਖਾ।
ਆ ਦੇ ਸੋ ਸੋਹਣੀ ਬੂਥੀ ਆ, ਫੇਸ ਕੁਆਲਿਟੀ ਚੰਗੀ ਆ, ਮੱਥਾ ਬਿਲਕੁਲ ਬਲੈਕ, ਸਿੰਗ ਗੋਲ ਤੇ ਚੰਗਾ ਢਾਂਚਾ ਢੂੰਚਾ ਝੋਟੀ ਦਾ।
ਬਾਕੀ ਸਤਨਾਮ ਵੀਰੇ, ਐਨ ਓਕੇ, ਟਿੱਪਣ ਟੁੱਪਣ ਦੀ ਤਸੱਲੀ ਪੂਰੀ।
ਉਹ ਵੀਰ ਜੀ ਫੁੱਲ ਫੁੱਲ ਮਹਾਰਾਜ ਸੁੱਖ ਰੱਖੇ, ਤੁਹਾਨੂੰ ਦੱਸਿਆ ਵੀ ਆਪਣਾ ਚਵਾਈ ਦਾ ਤੁਹਾਨੂੰ ਲਾਮਾ ਨਹੀਂ ਆਉਣ ਦਿੰਦੇ।
ਹਾਂ
ਇਹ ਆਪਣੇ ਕੋਲੋਂ ਮਹਾਰਾਜ ਦੀ ਮਿਹਰ ਚਾਹੀਦੀ, ਤੁਹਾਨੂੰ ਚਵਾਈ ਦਾ ਲਾਮਾ ਨਹੀਂ ਕੋਈ ਭੈਣ ਭਰਾ ਦਊਗਾ ਵੀ ਉੱਥੋਂ ਲਿਆਂਦੀ ਜਾਂ ਬਿਨਾਂ ਚੋਣ ਤੋਂ ਲਿਆਂਦੀ, ਆਹ ਨਿਕਲਿਆ ਉਹ ਨਿਕਲਿਆ।
ਹਾਂ, ਬਿਲਕੁਲ ਜੀ ਬਿਲਕੁਲ।
ਹਾਂ,
ਲਓ ਵੀ ਬਿਲਕੁਲ ਇਧਰ ਪਤਲੇ ਪੂਣੀਆਂ ਵਰਗੇ ਥਾਣਾ, ਸਪੇਸ ਵੰਡ ਤੁਸੀਂ ਕਰੋ ਚੈੱਕ, ਚੰਗੀ ਸੋਹਣੀ ਵੰਡ ਵਿਰਲ, ਵੰਡ ਸਪੇਸ ਚੰਗੀ ਹੈ।
ਇੱਕੋ ਜਿੱਕਾ ਚੀਪਾ ਕੱਟੀ ਦਾ ਉਹਦਾ।
ਬਾਕੀ ਥਾਣ ਬਹੁਤ ਵਧੀਆ ਕੱਢੂਗੀ ਕਰਮ ਵਾਲੀ, ਹਜੇ ਲੇਵਾ ਭਰਨਾ, ਠੀਕ ਆ ਜੀ। ਚਵਾਈਆਂ ਚਵੂਈਆਂ ਜਾ ਕੇ ਥਾਣ ਚੰਗਾ ਬਣਾ ਜੂਗੀ।
ਹਾਂਜੀ,
ਵੀਰ ਸਤਨਾਮ, ਕੀ ਮੁੱਲ ਕੀ ਡਿਮਾਂਡ ਰਹੂਗੀ ਕੱਟੀ ਦੀ?
ਕੱਟੀ ਦੇ ਵੀਰ ਜੀ 85,000 ਰੁਪਏ ਦੀ ਆ।
ਆ
ਹਾਂ, ਜਦੋਂ ਆਪਾਂ ਮੁੱਲ ਕੱਟੀ ਲਈ ਆਪਾਂ ਕੱਟੀ ਦਾ ਨਾਂ ਤੇ ਆਪਾਂ 85 ਕਰਨਾ, ਨਾ 82 ਕਰਨਾ, ਨਾ ਹੀ 80 ਕਰਨਾ, 80 ਚੋਂ 1000 ਛੱਡ ਦਾਂਗੇ।
ਆ ਆ ਇੱਕ ਘੱਟ 80 ਕਸਰਾ ਕੱਢ ਦਈਏ ਹੁਣ ਮੁੰਡਿਆ ਕੇ ਵਾਰੀ
ਹਾਂ,
ਕਸਰਾ ਤੇ ਪਹਿਲਾਂ ਹੀ ਕੱਢ ਦਿੰਦਾ ਭਾਜੀ।
ਨਹੀਂ ਕਸਰਾਂ ਤੇ ਕੱਢ ਤੀਆਂ ਵੇ, ਹੁਣ ਤੇ ਕਸਰਾਂ ਕੱਢ ਤੀਆਂ ਵਾ।
ਹੈ ਨਹੀਂ ਕੋਈ ਰਹਿ ਗਿਆ ਵਿੱਚੋਂ ਕਰਦੇ ਛੋਟਾ ਛੋਟਾ ਕਰੇ।
75 ਦੀ ਯਾਰ ਹੋਰ ਛੋੜ,
ਯੈਸ ਨੋ ਜੀ।
ਉਹ ਨਹੀਂ ਜ਼ਿਆਦਾ ਨਹੀਂ ਮਾਮਾ,
74 ਦੀ,
74 ਦੀ,
ਉਹ ਗੱਲ ਫਿਰ
74,000 ਦੀ ਦਿਆਂਗੇ ਭਾਜੀ।
74,000 ਦੀ ਝੋਟੀ ਆ।
ਮੇਰਾ ਛੱਡੇ ਦਾ ਕੀ
ਵੇਖੋ ਕਬੂਤਰ ਦਾ ਬੱਚਾ ਆ ਕਰਮ ਵਾਲੀ ਨੂੰ।
ਨਹੀਂ ਨਹੀਂ, ਬਾਜ ਦਾ ਬੱਚਾ ਹੀ ਹੈਗੇ
ਕੱਟੀ ਵੀਰ ਜੀ, ਕੋਈ ਭਾਵੇਂ ਵਪਾਰੀ ਭਰਾ ਲੈ ਜੇ 85,000 ਰੁਪਏ ਦੀ ਜੇ।
ਆ।
74,000 ਦੀ ਦੇ ਦਾਂਗੇ ਭਾਜੀ।
ਲਓ ਵੀ ਕਿਸੇ ਭਰਾ ਨੇ ਕਿ ਵੇਚਣ ਵਾਸਤੇ ਵੀ ਖੜਨੀ ਆ, ਉਹ ਵੀ ਅੱਗੇ 2 ਰੁਪਈਏ ਜਲ ਪਾਣੀ ਲੈ ਸਕਦਾ, ਇਹ ਉਹ ਗੱਲ ਨਹੀਂ ਗੀ, ਠੀਕ ਆ।
ਭਾਈ ਬਾਕੀ ਲੇਵਾ ਵੇਖ ਕਰਮ ਵਾਲੀਆਂ ਦਾ, ਪਹਿਲਣਾ ਦਾ ਕਿੱਡੇ ਕਿੱਡੇ ਖੁੱਲੇ ਲੇਵੇ ਦੀਆਂ।
ਹਾਂ, ਵੇਖੋ ਲੇਵਾ ਮੇਰਾ ਭਰਾ ਕਰੂਗੀ ਕਮਾਲੇ, ਬੜਨਾ ਵਾਲਾ ਲੇਵਾ, ਬਿੰਦੀਆਂ ਵਾਲਾ, ਠੀਕ ਆ।
ਇਹ ਨਹੀਂ ਵੀ ਕੋਈ ਕਰਮ ਵਾਲੀਆਂ। ਮੈਂ ਨਾ ਬਹੁਤ ਚੰਗੀ ਭਾਈ ਕੱਟੀ।
ਸੋ ਸਿਰਫ 74,000 ਦੀ ਇਹਦਾ ਅੱਜ ਝੋਟੀ ਮਿਲੂਗੀ ਤੁਹਾਨੂੰ, ਸੋਹਣੀ ਝੋਟੀ ਆ। ਬਾਕੀ ਰੰਗ ਢੰਗ ਆਰ ਉਰ ਚੰਗੇ ਆ ਝੋਟੀ ਨੂੰ। ਕਰ ਲਿਓ ਸੰਪਰਕ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਇਹ ਝੋਟੀ ਮਿਲੂਗੀ 74,000 ਦੀ ਸਿਰਫ। ਅੱਗੇ ਆਪਾਂ ਅਗਲੀ ਮੱਝ ਦਿਖਾਉਣੇ ਆ ਵੀਰ ਸਤਨਾਮ, ਇਹ ਤੋਕੜ ਗੱਭਣ ਆ ਗਈ ਆ।
ਹਾਂਜੀ, ਇਹ ਵੀਰ ਜੀ 3 ਮਹੀਨਿਆਂ ਤੋਂ ਮਤਲਬ ਥੋੜੇ ਦਿਨ ਉੱਤੇ ਆ, ਚੈੱਕ ਪਾਸ ਹੋਈ ਆ ਜੀ।
ਹਾਂਜੀ, 3 ਮਹੀਨਿਆਂ ਦੀ।
ਕੋਈ 3.25 ਦੀ ਮਾਲੇ, 3.5 ਦੀ ਮਾਲੇ, 3 ਮਹੀਨਿਆਂ ਦਾ ਮਤਲਬ ਬਾਹਰ ਬਾਹਰ ਆ।
ਹਾਂ,
ਤੇ ਤੀਜਾ ਸੂਆ ਜੇ, 6 6.5 ਕਿਲੋ ਦੁੱਧ ਪਹਾੜੇ ਦੇ ਦੋਵੇਂ ਟਾਈਮ ਮਿਲਦੀ ਆ ਜੀ।
ਠੀਕ ਆ ਜੀ, ਦੋਨੋਂ ਟਾਈਮ ਪਹਾੜੇ ਤੇ ਆ।
ਹਾਂਜੀ ਹਾਂਜੀ,
ਲਓ ਵੀ 6 6.5 ਕਿਲੋ ਦੁੱਧ, 3 ਮਹੀਨਿਆਂ ਤੋਂ ਬਾਹਰ ਵਾਰੀ ਸਮਾਂ ਹੋ ਗਿਆ ਇਹਨੂੰ, ਚੈੱਕ ਪਾਸ ਆ। ਗਾਂ ਚੌਥੇ ਸੂਏ ਲਈ ਗੱਭਣ
ਆ ਚੌਥੇ ਮਾਲੇ ਕੋਈ ਭਾਵੇਂ ਪੰਜਵੇਂ ਮਾਲੇ, ਉਹ ਗਾੜੀ ਭੈਣ ਭਰਾ ਸਿਆਣੇ ਆ।
ਆਈ ਆਈ ਚੋਗੇ ਆ ਭਾਜੀ
ਲੈ ਵੀ ਵੀਰੇ,
ਆ
ਤੇ 10 ਵਜੇ, ਹਾਂਜੀ 10 11 ਵਜੇ ਚੋਗੇ ਆਈ ਆ।
ਅੱਜ ਹੀ ਆਈ ਹੈ।
ਚੁਆਈ ਕਰਕੇ ਆਈ
ਚਲੋ ਜੀ,
ਉਧਰੋਂ ਲਈ ਮੇਰੇ ਇਲਾਕੇ ਚੋਂ ਤੇ ਪਾਸ ਕਰਕੇ ਲਿਆਂਦੀ ਆ।
ਪਹਾੜੇ ਤੇ ਮੈਂ ਮਿਲਦੀ, ਆਪਾਂ ਅਗਲੇ ਦੇ ਘਰ ਦੀ ਗਰੰਟੀ, ਅਗਲੇ ਦੇ ਘਰ ਜਾ ਕੇ ਮੈਂ ਪਹਾੜੇ ਦੇ ਮਿਲੂਗੀ, ਐਡੀ ਮਿੱਠੀ ਮੱਝ ਆ।
ਠੀਕ ਹੈ। ਲਓ ਵੀ ਤੋਕੜ ਗੱਭਣ ਮੱਝ ਦਿਖਾ ਰਹੇ ਆ, ਠੀਕ ਆ। ਕੋਈ 6 6.5 ਕਿਲੋ ਦੁੱਧ, ਕੋਈ ਸਾਢੇ ਕੁ ਤਿੰਨ ਮਹੀਨੇ ਜਾਂ ਸਵਾ ਕੁ ਤਿੰਨ ਮਹੀਨੇ ਮੰਨੋ ਤੁਸੀਂ, 3 ਮਹੀਨੇ ਤੋਂ ਬਾਹਰ ਬਾਹਰ ਹੀ ਹੈ, ਪਰ ਤਿੰਨ ਵੀ ਮੰਨ ਕੇ ਚਲੋ ਸੌਦਾ ਕਰ ਲਿਆ ਜੇ।
ਚੰਗੀ ਜੱਟ ਮੇਰਾ ਪਾ ਦੇ ਇਹਨੂੰ।
ਆਹ ਮਾਰੋ ਝਾਤ, ਠੀਕ ਆ ਜੀ।
ਪੂਰਾ ਫੁੱਲ ਵਜਨ ਜਮਾਈ ਦਾ ਹਾਲੇ ਆਈ ਕਰਕੇ ਥੋੜਾ ਨਾ ਢਿੱਡ ਨਹੀਂ ਭਰਿਆ।
ਹਾਂ, ਲੈ ਵੀ ਵੀਰ ਸਤਨਾਮ, ਬਾਕੀ ਗਾੜ ਅਗਲੇ ਪਿਛਲੇ ਥਣਾਂ ਦੀਆਂ ਚੁਆਈ ਬਰਾਬਰ ਤਸੱਲੀਆਂ ਬਖਸ਼।
ਉਹ ਚਵਾਈ ਦਾ ਵੀਰ ਜੀ, ਚਵਾਈ ਦਾ ਨਾ ਕੋਈ ਅੰਤ ਹੋਊਗਾ।
ਲਓ ਵੀ ਤੋਕੜ ਗੱਭਣ ਨਗ ਵੀ ਬੜੇ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ। ਅੱਗੇ ਚੌਥਾ ਸੂਆ ਸੂਣੀ ਆ, ਚੌਥਾ ਸੂਆ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ।
ਲੇਵਾ ਵੇਖ ਲਓ ਕਿੱਡਾ ਮੈਂ ਦਾ ਖੁੱਲਾ ਜੇ। ਚਲੋ ਹੁਣ ਤੇ ਚੋਈ ਕਰਕੇ ਵੀਰ ਜੀ, ਜਿੰਨੀ ਮਾੜੀ ਮੈਂ ਸੱਜਰ ਬਣਦੀ ਨਾ, ਉਨੀ ਮੈਂ ਹੁਣ ਬਣਦੀ ਜਾਂ ਕਰਮ ਵਾਲੀ।
ਬਿਲਕੁਲ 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 ਬਿਲਕੁਲ।
ਹੁਣ ਤੇ ਚਲੋ ਚੋਈ ਜਾਈ ਲੇਟ ਆ ਤੇ।
ਲਓ ਵੀ ਬਿਲਕੁਲ ਜਿਹੜੀ ਚੋਈ ਚਵਾਈ ਉਹਦੇ ਕਰਕੇ ਚੱਡਾ ਲੇਵਾ ਝਾੜ ਜਾਂਦਾ ਪਸ਼ੂ, ਠੀਕ ਆ।
ਹਾਂਜੀ,
ਬਾਕੀ ਬਾਡਾ ਵਜਨ ਵੇਟ ਵੇਖੋ ਮੇਰਾ ਭਰਾ, ਠੀਕ ਆ ਜੀ।
ਹਾਂ
ਤੇ ਵਜਨ ਵੇਟ ਇਹੋ ਜਿਹਾ ਵੀ ਕੋਈ ਇਹ ਨਹੀਂ ਆਖੂਗਾ ਪੈਰ ਥੱਲੇ, ਇਹਦੇ ਪੈਰ ਥੱਲੇ ਕਿਸੇ ਦਾ ਪੈਰ ਆ ਜਾਏ ਤੇ ਕਹੂਗਾ ਵੀ ਹੋਇਆ ਕੁਝ ਨਹੀਂ।
ਮਲ ਦੂਗੀ।
ਠੀਕ ਆ। ਲੈ ਵੀ ਵੀਰ ਸਤਨਾਮ, ਤੋਕੜ ਗੱਭਣ ਦੇਵਾਂਗੇ ਕਿੰਨੇ ਦੀ ਆਪਣੇ ਅੱਜ ਵੀਰਾਂ ਨੂੰ?
ਤੁਸੀਂ ਦੱਸ ਦਿਓ।
ਚਲੋ ਮੈਂ ਕੀ ਦੱਸਣਾ, ਆਪੇ ਦੱਸ ਦਈਏ।
ਮਾਲ ਤੇ ਵੀਰ ਜੀ 75,000 ਮੇਰੀ, ਭਾਵੇਂ ਮੈਂ ਵੇਚ ਜਿੱਡਾ ਲੋੜ ਆ, ਜਿੰਨੇ ਦੀ ਆਖੋਗੇ ਦੇ ਦਾਂਗੇ।
ਹਾਂ, ਲਓ ਵੀ 3 ਮਹੀਨੇ ਦੀ ਗੱਭਣ ਆ ਦੋਸਤੋ, 6 6.5 ਕਿਲੋ ਨੈਟ ਹੀ ਆ ਨਾ ਹੁਣ।
ਗਰੰਟੀ ਗਰੰਟੀ।
ਉਹ ਦੋ ਨਾ ਫਿਰ ਤੁਹਾਨੂੰ ਲਾ ਇਹੋ ਜਿਹਾ ਤੁਸੀਂ ਬੇਤੜੂ ਹੋ।
ਲਓ ਜੀ, ਬਾਕੀ ਵਜਨ ਲੋਡ ਪੂਰਾ, ਠੀਕ ਆ ਜੀ, ਇਹ ਨਹੀਂ ਵੀ ਕੋਈ ਲਿੱਸੀ ਫਿੱਕੀ ਆ।
ਹਾਂ ਹਾਂ,
ਲੈ ਵੀ ਵੀਰ ਸਤਨਾਮ, ਕਰ ਦਈਏ ਮਾਨਤਾਨ।
ਦੱਸੋ।
ਕੋਈ ਭਾਵੇਂ 75 ਨਹੀਂ ਤੇ ਕੋਈ 70 ਨਹੀਂ ਤੇ ਨਾ ਕੋਈ 65, 60 ਵੀ ਮਾਨਤਾਨ ਕਰ ਦਈਏ ਫਿਰ, ਪੂਰੀਆਂ ਛੋਟਾਂ ਕਰਕੇ ਦੇ ਦਈਏ।
ਹਾਂ, ਦੱਸੋ ਦੱਸੋ।
ਚੱਲ ਦੱਸ ਇੱਕ ਵਾਰੀ ਭਾਈ।
ਮੈਂ ਨਾ ਵੀ ਦੇ ਦਈਏ 55 ਚੋਂ ਵੀ ਛੋਟਾਂ ਕਰਕੇ।
ਨਹੀਂ, 55 ਦੇ
55 ਤੇ ਜ਼ਿਆਦਾ ਧੱਕਾ ਆ ਜਾਣਾ।
ਕਿੰਨਾ ਕੁ ਹੁੰਦਾ ਦੱਸ ਹੁਣ ਤੂੰ
ਨਹੀਂ, ਜ਼ਿਆਦਾ ਹੋ ਗਿਆ ਫਿਰ 55।
ਹੈ।
50 52 ਦੀਆਂ ਤੇ ਭਾਈ ਆਪਾਂ ਉਤਰਾ ਹੀ ਵੇਚ ਦਿੰਦੇ ਰਹੇ ਆ ਤੇ ਇਹ
ਜੇ।
ਬਾਕੀ ਜਿੱਥੇ ਕਿ
ਗੱਭਣ ਆ।
ਜੇ ਤੁਸੀਂ 55 ਦੀ ਆਸ ਦੀ ਹੈ ਨਾ, 55 ਦੀ ਦੇ ਦਾਂਗੇ, ਉਦਾਂ ਹੀ ਦੋ ਦਿਨ ਘੱਟ ਮੈਂ ਦੇਣੀ।
ਲੱਭਦਾ ਆਪਾਂ ਨੂੰ। ਹਾਂ, ਇਹ ਵੀਰ ਸਤਨਾਮ ਪਹੁੰਚ ਵੀ ਹੋਰ ਹੋਊਗੀ ਸਾਰੇ ਪਾਸੇ।
ਹਾਂ ਹਾਂ, ਪਹੁੰਚ ਹੋਊਗੀ, ਪਹੁੰਚ ਵਾਲਾ ਕੰਮ ਪੱਕਾ।
ਲਓ ਵੀ ਪਹੁੰਚ ਵਾਲੇ ਪਾਸੇ ਨੂੰ ਟੱਲਾਂਗਾ।
ਹਾਂ।
ਇਹ ਸਤਨਾਮ ਸਿੰਘ ਕੈਰੋਂ ਆ, ਪਹੁੰਚ ਇਹਦਾ ਵੀ 100 ਕਿਲੋਮੀਟਰ ਤੱਕ ਕਰਾਵਾਂਗੇ।
55,000 ਦੀ ਵੀਰ ਜੀ ਕੋਈ ਏਡੀ ਮੈਂ ਦੀ ਪਹੁੰਚ ਕਰਦਾ ਨਹੀਂਗਾ।
ਹਾਂ,
ਚੱਲ 500 ਛੱਡ ਦਾਂਗੇ, 54.5 ਹੀ ਦੇ।
54.5 ਦੀ।
ਹਾਂ
ਲਓ ਵੀ ਤੋਕੜ ਗੱਭਣ 54,500 ਦੀ ਆ। ਵਜਨ ਵਟਾ ਬੜਾ ਕਰਮ ਵਾਲੀ, ਠੀਕ ਆ ਜੀ।
ਭਾਈ, ਲੇਵਾ ਬਹੁਤ ਖੁੱਲਾ ਕਰਮ ਵਾਲੀ ਦਾ, ਵੇਖੋ ਹੁਣ ਤੋਕੜ ਹੀ ਕਿੰਨਾ ਲੇਵਾ ਲਈ ਫਿਰਦੀ ਆ।
ਆਪਾਂ ਉਹ ਗੱਲ ਨਹੀਂ ਕਰਨੀ ਕਿ ਕਰਮ ਵਾਲੀ, ਠੀਕ ਹੈ ਜੀ। ਚਲੋ ਹਰੇਕ ਘਰੇ ਦੁੱਧ ਪਿਆਵੇ ਜਾਨਵਰ ਜਿੱਥੇ ਵੀ ਜਾਵੇ ਕੋਈ। ਬਾਕੀ ਵਜਨ ਵੇਟ ਦੇ ਹਿਸਾਬ ਨਾਲ ਤੁਸੀਂ ਵੇਖੋ ਵੀ ਜ਼ਿਆਦਾ ਪੈਸਿਆਂ ਦੀ ਵੀ ਆ, ਪਰ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਆ।
ਸੂਣਾ ਵੀਰ ਜੀ ਬੜਾ ਟਿਕਾਣੇ ਮੈਂ ਨੇ ਚੇਤ ਸਾਹ ਚ ਸੂਣਾ ਵਾ,
ਹਾਂ
ਲੱਖ ਦੀ ਵਿਕਣੀ ਭਾਈ ਉਦੋਂ, ਲੱਖ ਦੀ, ਲੱਖ ਦੀ ਵਿਕਣੀ ਜਿੰਨਾ ਵਜਨ ਹੈ।
ਉਦੋਂ ਤੁਹਾਨੂੰ ਪਤਾ ਮਾਲ ਦਾ ਕੀ ਭਾਅ, ਲੱਖ ਰੁਪਏ ਦੀ ਮੈਂ ਜਿੰਨਾ ਵਜਨ ਮੈਂ ਦਾ।
ਮੈਂ ਦੇ ਕੋਲ ਲੇਵਾ ਕਿੰਨਾ ਖੁੱਲਾ ਲੱਗਾ ਮੈਂ ਦਾ।
ਬਿਲਕੁਲ ਜੀ, ਬਿਲਕੁਲ। ਲਓ ਵੀ ਸਿਰਫ 54,500 ਦੀ ਇਹ ਅੱਜ ਮੈਂ ਮਿਲ ਜੂਗੀ ਆਪਣੇ ਵੀਰਾਂ ਨੂੰ, ਠੀਕ ਆ। ਤੇ ਅੱਗੇ ਵੀਰ ਸਤਨਾਮ ਆਪਣੇ ਕੋਲ ਇੱਧਰ ਆ ਮੱਝ ਖੜ ਗਈ, ਤੀਜਾ ਹੀ ਸੂਬਾ ਹੈ।
ਇਹ ਵੀਰ ਜੀ ਤੀਜਾ ਸੂਆ ਮੈਂ ਜੀ, ਆਪਣੇ ਨੈਟ ਤੇ ਮੈਂ ਪਈ ਆ, 2 ਮਹੀਨੇ ਸੂਈ ਨੂੰ ਹੋ ਗਏ, ਸਮੇਤ ਬੱਚੇ ਦਾ, ਬੱਚਾ ਧਿਆਨ ਸੀਗਾ ਨਾ ਤੁਹਾਡੇ ਚੈਨਲ ਤੇ,
ਅੱਛਾ, ਆਪਣੇ ਕੋਲੋਂ ਪਈ ਜਾਂ ਪਾਸਿਓਂ ਪਈ ਆ?
ਤੁਹਾਡੇ ਚੈਨਲ ਤੇ ਭਾਈ
ਅੱਛਾ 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 ਅੱਛਾ,
ਤੁਹਾਡੇ ਚੈਨਲ ਤੇ ਪਈ ਆ ਜੀ। 2 ਮਹੀਨਿਆਂ ਦੀ ਮੈਂ ਸੂਈ, ਇਹਦੇ ਕੋਲ ਆਇਆ ਟਾਈਮ ਤੇ 9 ਕਿਲੋ ਦੁੱਧ ਆ, ਪਹਾੜੇ ਦੇ ਮੈਂ ਮਿਲਦੀ ਜੀ।
ਠੀਕ ਆ ਜੀ।
ਦੋਵੇਂ ਟਾਈਮ ਵੀ ਮੈਂ ਬਸ ਮੁੱਠ ਪਹਾੜਾ ਪਾਓ, ਧਾਰ ਦਾ ਉਸ ਵੇਲੇ ਪਤਾ ਦੀ।
ਲਓ ਵੀ ਇਹ ਧਾਰ ਤੇ ਮਿਲਦੀ ਆ, ਮੁੱਠ ਕ ਪਹਾੜਾ ਪਾਓ ਅੱਗੇ, ਠੀਕ ਆ ਜੀ। ਚਾਟ ਤੇ ਲੱਗੀ ਕਰਮਾਂ ਵਾਲੀ, ਵੱਡੀ ਮੈਂ ਆ, ਕੋਈ ਛੋਟੀ ਮੱਝ ਨਹੀਂ ਜਾਂ ਨਿੱਕੀ ਸਮੱਧਰ ਨਹੀਂ ਗੀ।
ਵਜਨ ਵੇਖੋ ਭਾਜੀ।
ਹੁਣ ਵੇਖ ਲਓ ਮੈਂ ਦਾ ਡਿਜ਼ਾਈਨ ਸਿੰਗਲ ਹੱਡੀ ਦੀ ਮੈਂ ਤੇ ਵਜਨ ਵੇਖ ਲਓ ਮੈਂ ਦਾ ਕਿੰਨਾ ਜੀ।
ਇੱਧਰ ਮੇਰਾ ਭਰਾ ਮਾਰੋ ਚਾਟ। ਵਜਨ ਲੋਡ ਲੰਬਾਈ ਵੇਲ ਸਪੈਸ਼ਲ, 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਹਾਂ,
ਅੱਗੇ ਮੁੱਠ ਕੁ ਪਹਾੜਾ ਪਾਉਣਾ, ਚਾਹੇ ਬਿਲਕੁਲ 4 ਕਿਲੋ ਮੇਰੇ ਭਰਾਵਾਂ ਨੇ ਬੱਠਲ ਭਰ ਕੇ ਪਾਉਣਾ, ਉਹ ਜਿੰਨਾ ਪਾ ਲਓਗੇ ਓਨਾ ਚੰਗਾ ਦੁੱਧ ਦੇ ਦੂਗੀ।
ਉਹ ਤੇ ਅਗਲੇ ਦੀ ਸ਼ਰਧਾ, ਪਰ ਇਹ ਮਤਲਬ ਇੱਕ ਦੋ ਬੁਰਕੀਆਂ ਖਾ ਕੇ ਧਾਰ ਲੈ ਕੇ ਮੈਂ ਪਸੰਦ ਪੈਂਦੀ ਕਰਮਾਂ ਵਾਲੀ, ਮਿੱਠੀ ਬਹੁਤ ਆ ਜੀ।
ਇੰਨੀ ਕੁ ਮਿੱਠੀ ਆ। ਬਾਕੀ ਸਤਨਾਮ ਥਣਾ ਥੁਣਾ ਦੀ ਵੀ ਸਫਾਈ ਚੰਗੀ ਲੱਗਣ ਡਈ ਆ।
ਖਾਣਾ ਸੁਣਾ ਜੀ ਸਾਰੀ ਚੰਗੀ ਚੋਣ ਮੈਂ ਬੜੀ ਸੋਹਣੀ ਹੈ ਜੀ।
ਲਓ ਵੀ ਗਾੜ ਪਿਛੜਾੜ, ਪਿਛਲੇ ਅਗਲੇ ਥਣਾਂ ਦਾ ਸਾਈਜ਼ ਵੱਡਾ ਵਿਰਲਾ ਤੁਹਾਡੇ ਸਾਹਮਣੇ ਆ। ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਸੋ 9 ਕਿਲੋ ਹੁਣ ਮੌਕੇ ਤੇ ਜਿਹੜਾ ਤੁਹਾਨੂੰ ਚਵਾ ਦੇਣਾ ਪਹਾੜੇ ਤੇ।
ਆ ਪਹਾੜੇ ਦੇ ਇਦਾਂ ਹੀ ਜੀ,
ਬਾਕੀ ਆਪਣੇ ਚੈਨਲ ਤੇ ਵੀ ਚਲੋ ਸਤਨਾਮ ਦੱਸਣ ਡਿਆ, ਵੀਡੀਓ ਪਈ ਵੀ ਆ।
ਉਹ ਜੇ ਕੋਈ ਭੈਣ ਭਰਾ ਉਹ ਕੱਢ ਕੇ ਆਪਾਂ ਵਿਖਾ ਦਾਂਗੇ ਤੁਹਾਡੇ ਚੈਨਲ ਤੇ ਬਈ 2 ਮਹੀਨੇ ਦੀ ਮੈਂ ਸੂਈ ਹੋਈ।
ਨਾਲੇ ਭਾਈ ਅਗਲੇ ਨੂੰ ਕੀਤਾ ਵਾ ਕਿੰਨੇ ਚਿਰ ਦੀ ਸੂਈ ਆ, ਤੁਹਾਡੇ ਚੈਨਲ ਤੇ ਕੱਢ ਕੇ ਵੇਖ ਲਵੇ।
ਹਾਂਜੀ, ਹਾਂ, ਨਹੀਂ ਉਹ ਤਾਂ ਸਾਰਾ ਸਾਹਮਣੇ ਆਈ ਜਾਣਾ
ਹਾਂਜੀ ਹਾਂਜੀ,
ਹਾਂਜੀ
ਉਹਦੇ ਉੱਤੇ, ਕਿਉਂਕਿ ਸਾਰਾ ਟਾਈਮ ਹੀ ਆ ਜਾਂਦਾ ਕਿਹੜੀ ਤਰੀਕ ਨੂੰ ਪਈ ਹਨਾ,
ਆ ਜਾਣਾ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ,
ਕੋਈ ਕਿਸੇ ਭਰਾ ਨੇ ਖਰੀਦਣੀ ਚਲੋ ਕੱਢ ਕੇ ਉਹ ਵੀਡੀਓ ਵੇਖ ਵੀ ਸਕਦਾ।
ਵੇਖ ਕੇ ਫੇਰ ਲੈ ਲਵੇ।
ਹਾਂਜੀ ਹਾਂਜੀ।
ਹਾਂਜੀ,
ਲੈ ਵੀ ਫਿਰ ਸਤਨਾਮ, ਢਾਂਚਾ ਬਹੁਤ ਬੜਾ ਵੱਡਾ, ਮੈਂ ਤਾਂ ਚਲੋ
ਬਹੁਤ ਵੱਡਾ ਹੈ।
ਮੁੱਲ ਦੀ ਗੱਲ ਆਉਂਦੀ ਹੈ ਤੇ ਉਦੋਂ ਕੀ ਗੱਲਬਾਤ ਆ?
ਮੁੱਲ ਇਹਦਾ ਵੀ ਤੁਹਾਡੇ ਤੋਂ ਕਰਾਉਣਾ, ਮੁੱਲ ਤੇ ਮੈਂ ਇਹਦਾ 85,000 ਰੁਪਇਆ ਵਾ, ਜਿੱਡੀ ਮੈਂ ਵੱਡੀ ਆ।
ਹਾਂ
ਹੁਣ ਤੁਸੀਂ ਵੇਖ ਲਓ ਵੀ ਮੈਂ ਚਲੋ ਨਵੀਂ ਦੁਨੀਆ ਨੂੰ ਮੈਂ ਵਜਨ ਹੀ ਕਿੰਨੇ ਰੁਪਈਆ ਦਾ ਹੋਊਗਾ, ਤੁਸੀਂ ਆਪੇ ਦੱਸੋ ਕਿੰਨੇ ਦੀ ਮੈਂ ਦੇ ਦਾਂਗੇ।
ਲਓ ਵੀ 9 ਕਿਲੋ ਦੁੱਧ ਆ ਦੋਸਤੋ, 2 ਮਹੀਨਿਆਂ ਦੀ ਸੂਈ ਆ।
ਆ
ਬਾਕੀ ਇੱਕ ਵਾਰੀ ਥੋੜਾ ਜਿਹਾ ਇਹਨੂੰ ਵੀਰੇ ਖਲੋ ਜੀ ਪਹਾੜੇ ਉੱਤੇ ਮੈਂ,
ਪਹਾੜੇ ਦੇ ਮੈਂ ਮਿਲੂਗੀ, ਅਗਲੇ ਦੇ ਘਰ ਦੀ ਵੀ ਗਰੰਟੀ, ਮੈਂ ਲੱਤ ਪੁੱਟ ਜੇ ਤਾਂ ਵੀ ਆਪਾਂ ਜ਼ਿੰਮੇਵਾਰ ਆ।
ਮਤਲਬ ਕੋਈ ਸੱਜਣ ਤੁਹਾਡੇ ਕੋਲ ਡਿਲੀਵਰੀ ਮੰਗਾਉਂਦਾ, ਘਰੇ ਮੰਗਾਉਂਦਾ, ਅਗਲੇ ਦੇ ਘਰੇ ਬੇਸ਼ੱਕ ਉਹਨੂੰ ਕਹੇ ਸੱਜਣ ਪਹਾੜਾ ਪਾ ਤੇ ਤੇਰੇ ਸਾਹਮਣੇ ਚਵਾ ਦਾਂਗੇ।
ਹਾਂ, ਚਵਾ ਦਾਂਗੇ, ਚਵਾ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਚਵਾ ਕੇ ਆਵਾਂਗੇ।
ਠੀਕ ਆ। ਲੈ ਵੀ ਮੈਂ ਫਿਰ ਸਤਨਾਮ, ਚਲੋ ਡਿਮਾਂਡ ਭਾਵੇਂ 80 85 ਕੁਛ ਵੀ ਆ, ਭਾਵੇਂ ਚਲੋ ਕੁਛ ਵੀ 80 ਕਰ ਲੈ, ਚਾਹੇ ਕੋਈ 75 ਕਰ ਲਓ, 78 ਕਰ ਲਓ, ਮੈਂ ਵੈਸੇ ਹੱਕ ਰੱਖਦੀ ਆ ਵੀ ਚਲੋ 70 ਬਾਹਰ ਵੀ ਵਿਕਣ ਦਾ, ਪਰ ਮੇਰਾ ਭਰਾ ਹੁਣ ਤੂੰ ਦੱਸ ਦੇ ਵੀ 70 ਮਾਨਤਾਨ ਵੀ ਕਰਨਾ।
ਹਾਂਜੀ ਹਾਂ, ਮੈਂ ਵੇਖਦੀ ਵੀਰ ਜੀ, ਤੁਸੀਂ ਦੱਸਣਾ, ਤੁਸੀਂ ਦੱਸੋ ਜਿੰਨੇ ਦੀ
ਨਹੀਂ ਤੂੰ ਦੱਸ ਹੁਣ ਤੂੰ।
ਤੂੰ ਦੱਸ ਇੱਕ ਵਾਰੀ ਭਾਈ, ਫੇਰ ਵੇਖੀ ਉੜਦੀਆਂ ਜਾਂਦੀਆਂ।
ਆ ਦੋ ਦੇ ਦਾਂਗੇ, ਭਾਵੇਂ ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹਾਂ
ਅਸੀਂ ਮਹਾਰਾਜ ਦੀ ਕਿਰਪਾ ਨਾਲ 2-3 ਵੇਚ ਲਈਆਂ ਸਵੇਰ ਦੀਆਂ।
ਹਾਂ
ਐਰਕੀ ਹਫ਼ਤੇ ਦੇ ਵਿੱਚ ਘੱਟੋ ਘੱਟ 15 ਡੰਗਰ ਵੇਚੇ ਵੀਡੀਓ ਤੋਂ ਮਗਰੋਂ, 2000
ਹਾਂ
ਐਤਵਾਰ ਵੀਡੀਓ ਪੈਂਦੀ ਆਪਣੀ ਅੱਠੀਂ
3000 ਘਟ ਜੂ,
ਹਾਂ ਹਾਂ।
ਦਿਨੀ
ਘਟ ਜੂ।
ਲਓ ਵੀ ਜਦੋਂ ਸੋਟੀ ਆਪਣੇ ਤੇ ਦਿੱਤੀ ਏ ਤੇ ਆਪਾਂ ਵੀ ਮਾਨਤਾਨ ਭੈਣ ਭਰਾਵਾਂ ਦਾ ਖੁੱਲ੍ਹਾ ਕਰਾ ਦਈਏ।
ਹਾਂ, ਇਹ ਨਾ ਕੋਈ ਭੈਣ ਭਰਾ ਆਖੇ ਵੀ ਮਤਲਬ ਮਾਲ ਮਹਿੰਗਾ, ਮਾਲ ਨਹੀਂਗਾ ਮਹਿੰਗਾ ਮਾਲ। ਤੁਹਾਨੂੰ ਉਧਰ ਹੀ ਦੱਸਿਆ ਵੀ ਅਸੀਂ ਮਗਰਲੇ ਨੂੰ ਵੱਢ ਵੱਢ ਕੇ ਸੁੱਟ ਦਿੰਦੇ ਜੀ, ਅਗਲੇ ਦਾ ਅਸੀਂ ਫਾਇਦਾ ਸੋਚਦੇ ਜੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਐਵੇਂ ਨਹੀਂ ਕੋਈ ਆਖੇ ਵੀ ਯਾਰ ਮਾਲ ਤੋਂ ਸਸਤਾ ਮਿਲਦਾ। ਇਹ ਨਹੀਂ ਵੀ ਜਿਹੜੀ ਕਿਸੇ ਭਰਾ ਨੇ 60,000 ਦੀ ਚੀਜ਼ ਖਰੀਦਣੀ ਉਹ ਸਤਨਾਮ ਹੋਣਾ ਨੇ ਟੱਕਰਾਂ ਟੁੱਕਰਾਂ ਮਾਰ ਕੇ ਇਹਨਾਂ 45 ਦੀ ਲੈਣ ਦੀ ਕੋਸ਼ਿਸ਼ ਕਰਨੀ ਆ ਵੀ ਸਾਨੂੰ ਕੋਈ 2 ਰੁਪਈਆ ਅੱਗੇ ਦਿੰਦੀ ਹੋਵੇ ਤੇ ਭਰਾ ਕਿਸੇ ਦੀ ਜੇਬ 'ਚ ਵਜਨ
ਭਾਈ, ਅਗਲੇ ਦਾ ਵੀ ਫਾਇਦਾ ਹੋ
ਫਾਇਦਾ।
ਨਾ ਪਵੇ।
ਜਾਂਦਾ ਏ।
ਹਾਂ ਬਿਲਕੁਲ।
ਹਾਂ,
ਲੈ ਵੀ ਫਿਰ ਸਤਨਾਮ,
65,000 ਦਾ ਮੈਂ ਤਾਂ ਵੀਰ ਜੀ ਵਜਨ ਹੋਊ ਮੇਰੇ ਹਿਸਾਬ ਨਾਲ। ਚਲੋ ਆਪਾਂ ਕੰਮ ਤੇ ਨਹੀਂ, ਆਪਾਂ ਸੱਜਣ ਮਾਲ, ਚਲੋ ਮਹਾਰਾਜ ਦੀ ਕਿਰਪਾ ਲਈ।
ਹਾਂ ਤੇ 65,000 ਦੇ ਵਿੱਚੋਂ ਹੀ ਛੋਟਾਂ ਕਰੀਏ ਖੁੱਲੀਆਂ ਫਿਰ।
ਦੱਸੋ,
ਮੈਂ ਨਾ ਡਾਹ ਕੇ ਉਤਲਾ ਹੀ ਡਾਹ ਕੇ, ਤਿੰਨ ਹੀ ਡਾਹ ਕੇ ਜਾਂ ਦੋ ਡਾਹ ਕੇ ਜਾਂ ਸਾਰੇ ਡਾਹ ਕੇ, ਬਸ ਡਾ ਦੋ ਬੂੰਦੀਆਂ।
ਪੰਜ ਹੀ ਡਾ ਦਾਂਗੇ ਜੇ ਤੁਸੀਂ ਆਦਾ ਪੰਜ ਹੀ ਡਾ।
60,000 ਦੀ ਦੇ ਦਾਂਗੇ, 500 ਹੋਰ ਛੱਡ ਦਾਂਗੇ, ਯਾਰ
60,000 ਦੀ ਜਾਣ ਦੇ
60,000 ਦੀ ਅਗਲੇ ਦੇ ਘਰ ਛੱਡ ਕੇ ਆਵਾਂਗੇ,
ਹੀ ਛੱਡ ਦਾਂਗੇ ਭਾਈ,
ਇੱਕ ਘੱਟ 60 ਦੀ।
ਅਗਲੇ ਦੇ ਘਰ ਛੱਡ ਕੇ ਆਵਾਂਗੇ।
ਇੱਕ ਘੱਟ 60 ਦੀ।
ਲਓ ਵੀ ਇੱਕ ਘੱਟ 60 ਦੀ ਮੱਝ ਆ। ਚਲੋ ਮੇਰੇ ਭਰਾ ਹਜੇ ਵੀ ਨਾ ਕਹਿਣ ਵੀ ਮਹਿੰਗੀ ਆ, ਸਸਤੀ ਆ।
ਭਾਈ 9 ਕਿਲੋ ਦੁੱਧ ਆ ਜੇ, ਇਹ ਵੀ ਅਗਲੇ ਤੇ ਮਹਿੰਗੀ ਕਹਤਾ। ਵੇਖੋ ਵਜਨ ਕਿੰਨਾ, 60 ਦਾ ਤੇ ਮੈਂ ਦਾ ਵਜਨ ਆ।
ਹਾਂ ਨਹੀਂ ਨਹੀਂ,
ਜਿੰਨਾ ਮਰਜ਼ੀ ਸਾਰਾ ਆ ਮੰਨ ਲਓ
ਵੇਖੋ
ਲੋੜ
ਜੇ ਸਾਰਾ
ਛੋਟੀ ਕਿਤੇ
ਲਾੜ ਹੀ ਬੜਾ ਕਰਮ ਵਾਲੀ ਨੂੰ।
ਸਿਆਲ ਮੁਫਤ ਮੈਂ ਚੋ ਕੇ ਵੀ ਜਿੰਨੇ ਰੁਪਏ ਦੀ ਮਰਜ਼ੀ ਮੈਂ ਵੇਚ ਦੇ।
ਹਾਂ ਇਹ ਬਿਲਕੁਲ ਹੁਣ ਇਹੋ ਜਿਹਾ ਟਾਈਮ ਤੇ ਕਿਤੇ ਦੀਵਾਲੀ ਵਾਲਾ ਮੰਡੀ ਲੱਗੀ ਹੋਵੇ ਤੇ ਕਿਤੇ ਡੂਢ ਡੂਢ ਲੱਖ ਹੀ ਕਰਦੀ ਫਿਰਦੀ।
ਭਾਈ।
ਆਹ ਹੈਗੀ
ਮੰਡੀ ਮੈਂ ਲੈ ਜਾਈਏ ਨਾ 75 ਦੀ, ਮੈਂ ਮੰਡੀ ਵਿਕੂਗੀ ਖੰਨੇ।
ਹਾਂ
ਆਪਾਂ ਤੇ ਹੁਣ ਇੱਥੇ 60 ਤੋਕੜਾਂ ਵਾਲਾ ਮੁੱਲ ਕਰਤਾ, ਮੈਂ ਅਜੇ 2 ਮਹੀਨੇ ਸੂਈ ਆ।
ਬਸ 2 ਮਹੀਨੇ ਉਹ ਰਿਕਾਰਡ ਦੇਸੀ ਪੈਣਾ।
2 ਮਹੀਨੇ ਦੀ ਆਪਣੇ ਚੈਨਲ ਤੇ ਕੱਢ ਕੇ ਵਿਖਾ ਦਾਂਗੇ। ਹਾਂ,
ਲਓ ਵੀ 60,000 ਇੱਕ ਘੱਟ 60,000 ਦੀ ਪਹੁੰਚ ਹੋ ਜੂਗੀ 100 ਕਿਲੋਮੀਟਰ ਤੱਕ।
ਹਾਂ
9 ਕਿਲੋ ਦੁੱਧ, ਪੂਰੇ ਵੱਡੇ ਢਾਂਚੇ ਦੀ ਆ, ਕੋਈ ਛੋਟੀ ਮੈਂ ਮੰਨ ਕੇ ਨਾ ਸੌਦਾ ਕਰੇ।
ਭਾਈ, ਇਹ ਅੱਖਾਂ ਮੀਟ ਕੇ ਲੈ ਲੈ, ਚ ਘਾਟਾ ਨਹੀਂ ਕੋਈ ਵੀ।
ਹਾਂ
ਇਹ ਜੇ ਘਾਟਾ ਉਹ ਅਸੀਂ ਜ਼ਿੰਮੇਵਾਰ ਹੋਵਾਂਗੇ, ਕਿਉਂਕਿ 60 ਦੀ ਮੈਂ ਦਾ ਵਜਣ ਆ ਤੇ 9 ਕਿਲੋ ਦੁੱਧ ਮੁਫਤ ਮੈਂ ਚੋਣੀ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਉਧਰਲੇ ਪਾਸਿਓਂ ਦੋਸਤੋ ਜੇ ਕੰਪੇਅਰ ਕਰੀਏ, ਉਧਰ ਪੈਸੇ ਜ਼ਿਆਦੇ ਆ ਤੇ ਇੱਧਰ ਉਸ ਹਿਸਾਬ ਨਾਲ ਕਿਤੇ ਨਾ ਕਿਤੇ ਭਰਾਵਾਂ ਨੂੰ ਸਵੱਲੀ ਮਿਲਦੀ ਆ। ਜਿਹਨੇ ਘਰੇ ਸਾਂਭਣੀ ਆ, ਨਵੀਂ ਮੱਝ ਆ, ਸਿੰਗ ਪਿੱਛੇ ਨੂੰ ਛਿਪਰਾ ਬਿਲਕੁਲ ਹੈਗਾ, ਠੀਕ ਹੈ ਜੀ। ਸਿੰਗ ਗੁਲਾਈ ਦੇ ਵਿੱਚ ਗੋਲ ਹੁੰਦਾ ਤਾਂ ਬੇਸ਼ੱਕ ਇਹ 75 80 ਸੀ ਵੀ ਕਰਦੀ ਫਿਰਦੀ ਸੀ ਅੱਜ ਵੀ।
ਕੋਈ ਗੱਲ ਨਹੀਂ ਕਿ ਮੈਂ ਤਾਂ ਬਹੁਤ ਚੰਗੀ।
ਤੇ ਅੱਜ 60,000 ਦੀ ਆਪਣੇ ਵੀਰਾਂ ਨੂੰ ਮਿਲ ਜੂਗੀ।
ਬਾਕੀ ਲੇਵੇ ਚੱਡੇ ਦੀ ਸਾਫ ਆ, 9 ਕਿਲੋ ਧਾਰਾਂ ਇਹਦੇ ਥੱਲੇ ਜਿੱਦਾਂ ਮਰਜੀ।
ਪਹਾੜੇ ਦੇ ਮੈਂ ਅਗਲੇ ਦੇ ਘਰ ਵੀ ਪਹਾੜੇ ਦੇ ਮੈਂ ਚਵਾਵਾਂਗੇ, ਚਾਹੇ ਅਗਲੇ ਦੇ ਘਰ ਵੀ ਮੈਂ ਲੱਤ ਪੁਰ ਚ ਤਾਂ ਵੀ ਆਪਾਂ ਜ਼ਿੰਮੇਵਾਰ ਹੋਵਾਂਗੇ ਏਡੀ ਮਿੱਠੀ ਮੱਝ।
ਹਾਂ, ਠੀਕ ਹੈ ਜੀ। ਲੈ ਵੀ ਸਤਨਾਮ, ਅੱਗੇ ਵੀਰ ਆਪਣੇ ਕੋਲ ਅਗਲੀ ਮੈਂ ਕਿਵੇਂ ਆ ਜਿਹੜੀ ਲੰਬੀ?
ਆ ਗਈ ਹੈ ਤੇ ਮਤਲਬ ਕੋਈ ਭੈਣ ਭਰਾ ਤੀਜਾ ਮੰਨ ਲੈ ਚੌਥਾ ਦਿਨ ਸੂਈ ਨੂੰ ਹੋ ਗਏ ਜਾਂ ਕੋਈ 14-15 ਦਿਨ ਤੇ ਬੱਚਾ ਇਹਦਾ ਮਰ ਗਿਆ ਆਪਣੇ ਘਰੇ, ਮਤਲਬ ਮਰਿਆ ਜੀ।
ਹਾਂ ਹਾਂ, ਬਗੈਰ ਬੱਚਿਓ ਤੁਹਾਨੂੰ ਅਗਲੀ ਮੈਂ ਵਿਖਾ ਦਿੰਨੇ ਆ, ਬਗੈਰ ਬੱਚਿਓ ਆ ਤੇ 9 ਕਿਲੋ ਇਹਦੇ ਥੱਲੇ ਵੀ।
ਦੁੱਧ ਇਹਦੇ ਕੋਲ 9 ਕਿਲੋ ਹੋਊਗਾ। ਹਾਂਜੀ, 9 ਹੋਊਗਾ, 8.5 ਨੂੰ ਭਾਵੇਂ ਕੋਈ ਹੱਥ ਨਾ ਲਾਵੇ।
ਲਓ ਵੀ 9 ਕਿਲੋ ਹੋਵੇ ਨਾ ਹੋਵੇ ਤੇ 8 ਕਿਲੋ ਸਤਨਾਮਾਂ ਦਾ ਵੀ ਪੱਕਾ ਹੀ ਮੰਨ ਕੇ ਸਾਡੇ ਨਾਲ ਕੋਈ ਤੈਅ ਬਿਠਾ ਲਿਓ ਸੌਦਾ ਕਰਨ ਲੱਗਿਆ ਵੀ ਅੱਠੋਂ ਨਹੀਂ ਘਟਦੀ ਕਰਮ ਵਾਲੀ, ਠੀਕ ਹੈ ਜੀ। ਐਨ ਬਿਲਕੁਲ ਪਤਲਾ ਪਿੰਡਾ।
ਭਾਜੀ ਬਾਕੀ ਇਹਦਾ ਅੱਖ 'ਚ ਵਿਚਾਰੀ ਦੇ ਆਪਾਂ ਫੇਰ ਅਗਲੀ ਵੀਡੀਓ 'ਚ ਵੀ ਦੱਸਿਆ ਸੀ, ਇਹ ਵੀਰਾਂ ਨੇ ਲੈ ਲਈ ਸੀ, ਮੈਂ ਲੈ ਗਏ।
ਹਾਂ ਹਾਂ
ਮੈਂ ਵੇ ਸਾਨੂੰ ਆਂਦੇ ਵੀ ਮੈਂ ਦੇ ਥੱਲੇ ਨਾ ਵੀਰ ਮਿਲਦੀ ਨਹੀਂ ਆ, ਸਾਡੇ ਘਰੇ ਮੈਂ ਧਾਰ ਤੇ ਮਿਲਦੀ, ਸਾਡੇ ਘਰੇ ਤਸੱਲੀ ਕਰਕੇ ਲਿਜਾਵੇ।
ਹਾਂ
ਥੋੜਾ ਜਿਹਾ ਨਵੇਂ ਥਾਂ ਚਲੋ
ਹਾਂ
ਚਲੋ ਮੰਨ ਲਓ ਨਵੇਂ ਥਾਂ ਕਰਕੇ ਦਿਹਾੜੀ ਕਰ
ਕਈ ਡੰਗਰ ਕਰ ਜਾਂਦੇ ਆ,
ਹਾਂ ਹਾਂ।
ਜਾਂਦਾ,
ਮੈਂ ਬਿਲਕੁਲ ਪਹਾੜੇ ਦੇ ਮੈਂ ਚਵਾਵਾਂ ਜਿਸ ਤਰ੍ਹਾਂ ਮਰਜ਼ੀ।
ਠੀਕ ਆ, ਮਾੜਾ ਜਿਹਾ ਅੱਖ ਦਾ ਕੀਤਾ ਹੋਊਗਾ, ਮਾੜਾ ਮਾਸ
ਆਹ ਇਹ ਅੱਖ
ਅੱਖ ਦੇ ਆਵੇ ਵੱਜਾ ਕੁਛ,
ਜਿਹਾ ਵਧਿਆ ਜੇ।
ਇਹ ਆਹੋ ਅੱਖ ਦੇ ਮਤਲਬ ਮਾਸ ਜਿਹਾ ਵਧੀਆ ਜੀ।
ਆਹੋ, ਬਾਕੀ
ਅਸੀਂ ਵੀ
ਤੇ ਪਹਾੜੇ ਦੇ ਮੈਂ ਦੀ ਫੁੱਲ ਗਰੰਟੀ। ਚਲੋ ਨਵੇਂ ਥਾਂ ਇੱਕ ਅੱਧਾ ਡੰਗ ਕਰ ਜਾਂਦੇ, ਕਈ ਨਹੀਂ ਜਿਗਰਾ ਕਰਦੇ।
ਇੱਕ ਡੰਗ ਕਰ ਜਾਂਦਾ। ਹੁਣ ਉਸੇ ਵੇਲੇ ਅਗਲਾ ਲਾਮਾ ਦੇਣ ਡਿਆ ਪੈਂਦਾ, ਆਖਿਆ ਤੂੰ ਯਾਰ ਸਾਡੀ ਮੈਂ ਹੀ ਕਲਾ ਦੇ।
ਅਸੀਂ ਕਹਿੰਦੇ ਸਾਡੀ ਸੋਨਾ ਸਾਨੂੰ ਤਾਂ
ਸਾਡੇ ਨਾਲ ਨਹੀਂ ਕੋਈ ਫਰਕ
ਠੀਕ ਹੈ, ਠੀਕ ਹੈ। ਨਹੀਂ,
ਮੁੜ ਕੇ ਉਹ ਫਿਰ ਆਂਦੇ ਸਾਨੂੰ ਗਾਂ ਦੇ ਦਿਓ, ਅਸੀਂ ਗਾਂ ਦੇ ਘੱਤੀ।
ਨਹੀਂ।
ਬਿਲਕੁਲ ਬਿਲਕੁਲ। ਕੋਈ ਵੀ ਪਸ਼ੂ ਆ ਕਿਸਾਨ ਵੀਰੋ ਜਿਹੜਾ ਬਗੈਰ ਬੱਚੋਂ ਹੱਥ ਲਾ, ਉਹ ਨਵੀਂ ਥਾਂ ਤੇ ਜਾ ਕੇ ਕਰ ਸਕਦਾ ਮੇਰੇ ਵੀਰੋ, ਕੋਈ ਗਰੰਟੀ ਨਹੀਂ ਹੁੰਦੀ ਵੀ ਇੱਥੇ ਪਹਾੜੇ ਤੇ ਮਿਲਦੀ ਆ ਤੁਹਾਡੇ ਘਰ ਵੀ ਮਿਲੇ।
ਹਾਂਜੀ, ਹਾਂ, ਜੇ ਕੋਈ ਇੱਕ ਅੱਧਾ ਡੰਗ ਕਰ ਵੀ ਲਊ ਤੇ ਟੇਕ ਦੇਣਾ, ਇਹ ਕਿਹੜੀ ਪਹਿਲਾਂ ਨੇ ਕਿਹਨੇ ਖਰਾਬ ਕਰਨਾ।
ਬਾਕੀ 2-4 ਦਿਨਾਂ ਦੇ ਵਿੱਚ ਪਸ਼ੂ ਟਿਕ ਜਾਂਦਾ, ਉਪਰੀ ਥਾਂ ਦਾ ਪਸ਼ੂ ਕਰ ਜਾਂਦਾ, ਕੋਈ 1-2 ਦਿਨ ਟੀਕਾ ਲੈ ਵੀ ਸਕਦਾ ਜਾਨਵਰ ਜਾ ਕੇ, ਕੋਈ ਬਾਹਲੀ ਸਮੱਸਿਆ ਵਾਲੀ ਗੱਲ ਨਹੀਂ ਗੀ।
ਹਾਂਜੀ ਹਾਂਜੀ,
ਸੂਈ 15 ਦਿਨਾਂ ਦੀ ਆ, 15-16 ਦਿਨਾਂ ਦੀ ਸੂਈ ਆ, ਗਰੰਟੀ ਹੋਊ ਆਪਣੀ ਫੁੱਲ।
ਆਪਣੇ ਘਰੇ ਬਹਿ ਵੀਰ ਜੀ, ਬੱਚਾ ਮਰਿਆ, ਵੀਡੀਓ ਸਾਰਾ ਕੁਝ ਆਪਣੇ ਕੋਲ ਹੈਗਾ।
ਅੱਛਾ, ਬੱਚੇ ਪ੍ਰੋਪਰ ਜਦੋਂ ਸੂਈ ਤਾਜੀ ਆਪਣੇ ਕੋਲ ਹੈਗਾ।
ਹਾਂ, ਉਹ ਸੇਲ ਭੁੱਲ ਗਿਆ ਨੇ, ਦੁੱਧ ਨਹੀਂ ਚੁੰਗਿਆ ਕੜੀ ਜਾਣੇ ਨੇ, ਦੁੱਧ ਨਹੀਂ ਖਾਣੇ ਨਹੀਂ ਸਾਫ ਇਹਦਾ ਕੜੀ।
ਹਾਂ ਹਾਂ, ਲਓ ਵੀ ਉਹਦਾ ਵੀਡੀਓ ਪ੍ਰੂਫ ਤੁਹਾਨੂੰ ਮਿਲ ਜੂਗਾ। ਬਾਕੀ ਸਾਫ਼ ਬੈਕ ਸਾਈਡ ਤੋਂ ਤੁਸੀਂ ਆ ਵੇਖ ਸਕਦੇ ਜੇ, 8 ਕਿਲੋ ਤਸੱਲੀ ਵਾਲਾ ਜਿਹੜਾ ਮੇਰਾ ਭਰਾ ਦੁੱਧ ਮੰਨ ਰਿਹਾ ਜੀ, ਠੀਕ ਹੈ ਜੀ। ਬਾਕੀ ਦੁੱਧ ਹੋਵੇ ਨਾ ਹੋਵੇ ਤਾਂ ਚਲੋ ਦੋ ਆਪਾਂ ਕਹਿੰਦੇ ਛਟਾਂਗ, ਕੋਈ ਛਟਾਂਗ ਪਾਈ ਆ, ਕਿਲੋ ਖੰਡ ਵੱਧ ਹੀ ਹੋਵੇ, 8 ਕਿਲੋ ਦੀ ਤਸੱਲੀ ਤੇ ਜਾਊਗੀ।
8 ਕਿਲੋ ਦੇ ਭਾਵੇਂ ਕੋਈ ਭੈਣ ਭਰਾ ਇਦਾਂ ਮੰਗਾ ਲੇਗੇ।
ਸੋ ਇਹ ਮੱਝ ਦਾ ਢਾਂਚਾ ਵੀਰ ਸਤਨਾਮ, ਮੁੱਲ ਡਿਮਾਂਡ ਕੀ ਰਹੂਗੀ ਇਹਦੀ?
ਮੁੱਲ ਇਹਦਾ ਵੀਰ ਜੀ ਕਰਦੇ ਆ 56, ਭਾਵੇਂ ਕਰ ਲਈਏ 57, 55,000 ਚੋਂ 1000 ਛੱਡ ਦਾਂਗੇ, 54 ਹੀ ਦੇ ਦਾਂਗੇ।
ਹਾਂ ਹਾਂ, 54,000 ਦੀ।
ਆ
ਕੋਈ ਹੋਰ ਕਸਰ ਕੁਸਰ ਰਹਿੰਦੀ ਕੱਢ ਦਈਏ, ਕਢਾ ਲਈਏ ਦੋਵੇਂ ਵੀਰ ਰਲ ਕੇ, ਹੁਣ ਆਪਾਂ ਚੱਲ ਪਈਏ।
ਹੁਣ ਤੁਸੀਂ ਵੀ ਇਹਦੇ ਕਢਾਉਣੀ ਕੋਈ
ਚਲ 50 ਦੀ ਦੇ ਦਾਂਗੇ, 50 ਦੀ ਹਜ਼ਾਰ ਹੋਰ ਛੱਡ ਦਾਂਗੇ।
50 ਦੀ ਥੋੜੀ ਜਿਹੀ ਹੋਰ ਮਰਜੀ। ਆਹ ਮੇਰੇ ਵੀ ਕਸਰ ਆਪ ਹੀ ਕੱਢਤੀ ਹੁਣ।
ਚਾਰ ਵਾਲਾ ਹੀ ਛੱਡਿਆ ਕਰ ਮਾਮਾ, ਕੋਈ 2000 ਲੈ ਵੀ ਲਈਏ ਕਿ ਉਹ ਗੱਲ
ਨਹੀਂ ਕੋਈ ਨਹੀਂ, ਨਹੀਂ ਕੋਈ ਗੱਲ ਨਹੀਂ, ਆਵੇ ਕਰਮ ਵਾਲੀਆਂ ਦੇਣ ਵਾਲੀਆਂ ਬੋਤੇ ਹਜ਼ਾਰ ਛੱਡ ਦਾਂਗੇ।
ਹਾਂ, ਲੈ ਵੀ ਹੁਣ ਹਜ਼ਾਰ ਹੀ ਛੱਡਤਾ ਜੀ। ਲਓ ਵੀ 49,000 ਦੀ, 49,000 ਦੀ ਪਹੁੰਚ ਆ, 8 ਕਿਲੋ ਧਾਰਾਂ, 49,000 ਦੀ ਪਹੁੰਚ ਆ।
ਪਹੁੰਚ ਭਾਜੀ।
ਮਾਰ ਲਿਓ ਮੇਰਾ ਭਰਾ ਟਰਾਈ, ਠੀਕ ਆ ਜੀ, ਕਰ ਲਿਓ ਸੌਦਾ, ਚੰਗੀ ਮੈਂ ਆ। ਆਹ ਦੇਖੋ ਬਿਲਕੁਲ ਬਿਲਕੁਲ।
ਇਧਰ ਆ।
ਲਓ ਵੀ ਕੋਈ ਵੀ ਕਿਸੇ, ਹਾਂ, ਕੋਈ ਸਮੱਸਿਆ ਆਉਂਦੀ ਏ, ਉਹ ਸਮੱਸਿਆ ਲਿਖ ਕੇ ਮੇਰਾ ਭਰਾ ਦੱਸ ਦਿਆ ਕਰੋ
ਕੱਲ ਹੁਣ ਮਹੀਨਾ ਹੀ ਪੰਜ ਡੰਗਰ ਲਾਇਆ 2 ਘੰਟਿਆਂ 'ਚ।
ਹਾਂ, ਸਮੱਸਿਆ ਲਿਖ ਕੇ ਦੇਣ, ਫੇਰ ਅਸੀਂ ਮਤਲਬ ਮੰਨਾਂਗੇ।
ਵੀ ਆਹ ਸਮੱਸਿਆ ਹੈ, ਕਿਉਂਕਿ ਕਈ ਵਾਰ ਹੋਇਆ ਵੀ ਚਲੋ ਮਾੜਾ ਜਿਹਾ ਕੀੜਾ ਡੰਗਰ ਪੈ ਵੀ ਜਾਂਦਾ, ਵਪਾਰ ਲੈਣਾ ਵੱਡੇ ਲੈਵਲ ਤੇ ਕੰਮ ਆ, 8-10 ਨਾਗ ਆਉਣੇ ਆ ਤੇ ਜਾਣੇ ਆ।
ਨਗਦੀ ਵਾਲੇ ਵੀਰ ਜੀ ਪੈਣ ਹੀ ਨਹੀਂ ਦੇਈਦਾ, ਪੂਰੀ ਫੁੱਲ ਤਸੱਲੀ ਕਰੀਦੀ
ਕਈ ਵਾਰ ਹੌਲਾ ਡੰਗਰ ਪੈ ਜਾਂਦਾ ਤੇ ਚਲੋ ਸਤਨਾਮ ਆ ਆਪਦੀ ਸਮਝ ਨਾਲ ਪਿੱਛੇ ਮੋੜ ਮੜਈਆ ਕਰ ਵੀ ਲੈਂਦਾ, ਉਹਦੀ ਥਾਂ ਤੇ ਨਵਾਂ ਵੀ ਪਸ਼ੂ ਭੇਜ ਦਿੰਦਾ।
ਕਰ ਲਈਦਾ, ਕਰ ਲਈਦਾ। ਹਾਂ,
ਬਾਕੀ ਕਈ ਵਾਰ ਵੀਰ ਉਹ ਦੋ ਲਫ਼ਜ਼ ਲਿਖ ਦਿੰਦੇ ਆ ਵੀ ਆਹ ਐ ਨਹੀਂ ਤੇ ਐ ਆ। ਇੱਕ ਇਹ ਕੰਮ ਕੋਈ ਕਰਨਾ ਵੀ ਸੌਖਾ ਨਹੀਂਗਾ ਮੇਰੇ ਭਰਾ, ਚਲੋ ਜਿਹੜੇ ਕਰਦੇ ਆ ਉਹ ਲਿਖਣ ਤੇ ਚਲੋ ਸ਼ਾਬਾਸ਼ ਮੰਨਦੇ ਆ, ਜਿਹੜੇ ਮੇਰੇ ਭਰਾ
ਉਹ ਵੀਰ ਜੀ ਹਾਂ, ਹੱਕ ਤੇ ਚੌਂ ਅੱਖਰਾਂ ਦੇ ਨਾਲ ਲਿਖ ਦੇਣਾ ਵਾ, ਪਰ ਹੈ ਕਿ ਨਹੀਂ ਪਤਾ ਲੱਗੇ ਵੀ ਠੱਗੀ ਵੱਜਦੀ ਕਿੱਦਾਂ, ਜਿਆਦੇ ਮਾਰ ਕੇ ਵੇਖਣ।
ਆ। ਹਾਂ ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹੁਣ ਭਾਈ ਜਿੰਨਾ ਜਿੰਨਾ ਆਪਾਂ ਮੁੱਲ ਪਾਉਂਦੇ, ਤੋਕੜਾਂ ਵਾਲਾ ਮਹੀਂ ਦਾ ਮੁੱਲ ਪਾਤਾ ਕਰਮਾਂ ਵਾਲੀ ਦਾ, ਅਜੇ ਵੀ ਕੋਈ ਆ ਜਾਵੇ ਤਾਂ।
ਹਾਂ ਲਓ ਵੀ ਇਹ ਕੱਟੀ ਆਪਣੇ ਕੋਲ ਫਿਰ ਸਤਨਾਮ ਸਾਲ ਸਾਲ ਦੀ ਉਮਰ।
ਸਾਲ ਦੀ ਹੋਊਗੀ ਵੀਰ ਜੀ, ਕੋਈ 11 12 13 ਮਹੀਨੇ ਦੀ ਵੇਖ ਲਓ ਭੈਣ ਭਰਾ।
ਲਓ ਵੀ ਸਾਲ ਕੁ ਦੀ ਕੱਟੀ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ, ਇਹ ਕੱਟੀ ਦੀ।
ਸਫਾਈ ਸਫੂਈ ਬੜੀ, ਚਾਰੇ ਥਣ ਲੱਗੇ ਜੇ।
ਹਾਂ ਹਾਂ
ਆਹ ਵੇਖੋ ਇੱਥੇ ਥੋੜਾ ਹਨੇਰਾ ਤੇ ਆ ਵੇਖੋ ਥਣ ਕਿੱਡੇ ਵਧੀਆ ਥਣ ਲੱਗੇ, ਚਾਰ ਕੋਈ ਫੋੜ ਛਾਂ ਨਹੀਂ।
ਹਾਂ ਹਾਂ
ਬਰੀਕੀ ਬਰੂਕੀ ਵੇਖ ਲਓ, ਕੱਟੀ ਬਾਜ ਦਾ ਬੱਚਾ ਕਿ ਕੱਟੀ ਕਾਦੀ ਆ।
ਹਾਂ, ਨਹੀਂ ਚੰਗੀ ਆ।
ਹਾਂ, ਕਾਲੀ ਸ਼ਾਹ ਕਰਾਂਗੇ ਇਹਨੂੰ ਕਰਦੇ ਮੂੰਹ ਭਾਊ।
ਮੱਥਾ ਮੁੱਥਾ ਵੀ ਬਿਲਕੁਲ ਬਲੈਕ ਹੀ ਆ ਨਾ। ਆ ਮੂੰਹ ਇੱਕ ਵਾਰੀ ਐਨੂੰ ਕਰਦੇ ਫਿਰ ਲੈ। ਲਓ ਜੀ, ਕੱਟੀ ਇਹ ਵੀ ਪੂਰੀ ਅਫਲਾਤੂਨੀ ਆ, ਠੀਕ ਆ ਜੀ। ਸਾਲ ਕੁ ਦੀ ਉਮਰ ਆ ਕੱਟੀ ਦੀ, ਇਹ ਕੱਟੀ ਵਿਕਾਊ ਆ।
ਹਾਂਜੀ, ਸਿੰਗਲ ਹੱਡੀ ਦਾ ਵੀਰ ਜੀ ਸਾਰਾ ਮਾਲ ਜੇ ਇੱਕ ਬੰਨੇ ਹੋਊ।
ਹਾਂ ਹਾਂ, ਨਹੀਂ ਚੰਗਾ ਸੋਹਣਾ ਪਿੱਠ ਪੁੜਾ ਕੱਟੀ ਦਾ। ਕੀ ਮੁੱਲ ਕਰ ਦਿੰਦਾ?
ਮੁੱਲ 25,000 ਦੀ।
25,000 ਦੀ।
ਹਾਂ,
ਉਦੋਂ ਹੀ ਡਾਲ ਗਈ ਫਿਰ ਹੁਣ ਸਾਰਾ ਹੀ।
20 ਦੀ ਦੇ ਦਾਂਗੇ, 20 ਦੀ ਦੇ ਦਾਂਗੇ, 1000 ਹੋਰ ਛੱਡਾਂਗੇ,
ਹੈ
ਵੀਰ ਤੇ ਆਪੇ
ਯਾਰ ਹੋਰ ਛੱਡ ਦਈਏ
18 ਦੀ ਦੇ ਦਾਂਗੇ ਭਾਈ ਐਂਡ।
ਉਹ ਮਾਮਾ ਮੋਤ
18 ਦੀ, 18 ਦੀ ਹੋ ਗਈ ਪਹੁੰਚ।
18 ਦੀ, 18 ਦੀ ਕੱਟੀ, 18 ਦੀ ਹੋ ਗਈ, 18।
ਲਓ ਵੀ 18,000 ਦੀ ਕੱਟੀ। ਬਾਕੀ ਮੇਰਾ ਭਰਾ ਵੇਖੋ ਚੰਗੀ, ਚਲੋ ਪਲੀ ਸੰਭੀ ਆ।
ਬਹੁਤ ਹੀ ਚਲੋ ਚਲੋ ਦੇਤੀ ਆ।
ਸਿੰਘ ਬਿਲਕੁਲ ਛੋਟਾ, ਹੱਥ ਦੀ ਪਹਿਲੀ ਉਂਗਲ ਜਿਹੜਾ ਸਿੰਘ ਆ ਬਿਲਕੁਲ ਗੋਲ ਹੋਈ ਗੁਲਾਈ ਦੇ ਵਿੱਚ ਸਿੰਘ ਆ।
ਹਾਂ, ਡਿਜ਼ਾਈਨ ਵੇਖੋ ਵੀਰ ਜੀ ਕੱਟੀ ਦਾ, ਅੰਤੀ ਕੋਈ ਨਹੀਂ ਕੱਟੀ ਦਾ ਤੇ।
ਹਾਂ, ਨਹੀਂ ਕੱਟੀ ਵੀ ਚੰਗੀ ਆ। ਸੋ 18,000 ਦੀ ਇਹ ਕੱਟੀ ਜਿਹੜੀ ਦੋਸਤੋ ਪਹੁੰਚ ਹੋ ਜੂਗੀ, ਠੀਕ ਆ। ਤੇ ਬਾਕੀ ਮਾਰ ਲਿਓ ਮੇਰਾ ਭਰਾ ਟਰਾਈ, ਚੰਗੀ ਕੱਟੀ ਆ, ਬਣੀ ਖਲੋਤੀ ਆ, ਵੱਡੀਆਂ ਮੱਝਾਂ ਦੇ ਬਿਲਕੁਲ ਅੱਧ ਤੋਂ ਵੀ ਤਾਂ ਆਈ ਖੜੀ ਆ।
ਹਾਂਜੀ,
ਇਹ ਅੱਜ ਮਾਲ ਮੱਝਾਂ ਦੇ ਵਿੱਚ ਤੁਹਾਨੂੰ ਆਪਾਂ ਦਿਖਾ ਦਿੱਤਾ। ਵਹਿੜਾਂ ਵੀ 5-4 ਵਹਿੜਾਂ ਵੀ ਹੈਗੀਆਂ, ਠੀਕ ਹੈ ਜੀ। ਉਹ ਆਪਾਂ ਇੱਕ ਸੈਕੰਡ ਪਾਰਟ ਦੇ ਵਿੱਚ ਕਵਰ ਕੀਤੀਆਂ ਨੇ, ਉਹ ਮੇਰਾ ਭਰਾ ਤੁਸੀਂ ਦੂਜੀ ਵੀਡੀਓ ਦੇ ਵਿੱਚ ਦੇਖ ਲਿਆ ਜੀ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ 5 ਨਗ ਜਿਹੜੇ ਦਿਖਾ ਦਿੱਤੇ ਆ, ਇਹਦੇ ਵਿੱਚ ਮੱਝਾਂ ਹੀ ਨੇ ਸਾਰੀਆਂ, ਠੀਕ ਆ। ਇੱਕ ਸਤਨਾਮ ਨੰਬਰ ਆਪਣੇ ਕਰ ਦੇ ਸਾਂਝੇ ਵੀਰੇ।
ਨੰਬਰ ਆਪਣਾ ਹੈਗਾ ਵੀਰ ਜੀ 94655 59956, ਪਿੰਡ ਕੈਰੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਠੀਕ ਹੈ ਭਾਜੀ, ਤੇ ਇੱਕ ਨਵੀਂ ਅਪਡੇਟ ਨਾਲ ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।